ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੰਨਿਆ ਰਾਸ਼ੀ ਵਾਲਿਆਂ ਦੀ ਅੱਜ ਅਸੀਂ ਗੱਲਬਾਤ ਕਰਾਂਗੇ। 2025 ਦੇ ਅਗਸਤ ਮਹੀਨੇ ਦੀ ਗੱਲ ਕਰੀਏ, ਅਗਸਤ ਦੀ ਸ਼ੁਰੂਆਤ 'ਚ ਮੰਗਲ ਗ੍ਰਹਿ ਤੁਹਾਡੀ ਆਪਣੀ ਰਾਸ਼ੀ 'ਚ ਆਵੇਗਾ, ਇਸ ਲਈ ਥੋੜਾ ਜਿਹਾ ਸੰਭਲ ਕੇ ਰਹਿਣ ਦੀ ਲੋੜ ਹੈ। 28 ਜੁਲਾਈ ਨੂੰ ਮੰਗਲ ਗ੍ਰਹਿ ਸਿੰਘ ਰਾਸ਼ੀ ਤੋਂ ਨਿਕਲ ਕੇ ਕੰਨਿਆ ਰਾਸ਼ੀ 'ਚ ਆ ਜਾਵੇਗਾ। ਹਾਲਾਂਕਿ ਇਹ ਸਿਰਫ 14 ਦਿਨ ਹੀ ਰਹੇਗਾ, ਪਰ ਇਹਨਾਂ 14 ਦਿਨਾਂ 'ਚ ਹੀ ਅਗਸਤ ਦੀ ਸ਼ੁਰੂਆਤ 'ਚ ਤੁਹਾਡੀ ਜ਼ਿੰਦਗੀ 'ਚ ਥੋੜੀ ਉਲਝਣ ਪੈਦਾ ਹੋ ਸਕਦੀ ਹੈ। ਜੇ ਤੁਸੀਂ ਕੰਨਿਆ ਰਾਸ਼ੀ ਦੇ ਹੋ ਤਾਂ 28 ਜੁਲਾਈ ਤੋਂ ਲੈ ਕੇ ਅਗਲੇ 14 ਦਿਨ ਯਾਨੀ 15 ਅਗਸਤ ਤੋਂ ਪਹਿਲਾਂ ਮੈਂ ਤੁਹਾਨੂੰ ਸਫ਼ਰ ਕਰਨ ਤੋਂ ਮਨਾ ਕਰਦਾ ਹਾਂ। ਜੋ ਵੀ ਕਰਨਾ ਹੈ ਉਹ 15 ਅਗਸਤ ਤੋਂ ਬਾਅਦ ਕਰੋ। ਕੰਨਿਆ ਰਾਸ਼ੀ ਵਾਲੇ ਲੋਕਾਂ ਲਈ ਅਗਸਤ ਦਾ ਮਹੀਨਾ ਮਿਲਿਆ ਜੁਲਿਆ ਰਹੇਗਾ। ਮਹੀਨੇ ਦੀ ਸ਼ੁਰੂਆਤ 'ਚ ਤੁਹਾਨੂੰ ਬਹੁਤ ਗੁੱਸਾ ਆਵੇਗਾ, ਸਿਹਤ ਖਰਾਬ ਰਹੇਗੀ, ਸਕਿਨ ਦੀ ਐਲਰਜੀ ਹੋ ਸਕਦੀ ਹੈ ਅਤੇ ਸਭ ਤੋਂ ਵੱਡੀ ਗੱਲ BP ਤੇ ਸ਼ੂਗਰ ਤੁਹਾਨੂੰ ਤੰਗ ਕਰੇਗਾ। ਤੁਹਾਡੇ ਵਿਰੋਧੀ ਸਰਗਰਮ ਰਹਿਣਗੇ, ਇਸ ਲਈ ਆਪਣੇ ਕੰਮ 'ਚ ਕੋਈ ਲਾਪਰਵਾਹੀ ਨਾ ਕਰੋ। ਆਪਣੀਆਂ ਯੋਜਨਾਵਾਂ ਨੂੰ ਪੂਰਾ ਹੁੰਦੇ ਦੇਖੋ, ਪਰ ਉਹਨਾਂ ਦਾ ਜ਼ਿਕਰ ਕਿਸੇ ਨਾਲ ਵੀ ਨਾ ਕਰੋ। ਅਗਸਤ ਮਹੀਨੇ ਦੇ ਪਹਿਲੇ ਹਫ਼ਤੇ ਉਮੀਦ ਮੁਤਾਬਿਕ ਕੰਮ 'ਚ ਕਾਮਯਾਬੀ ਨਾ ਮਿਲਣ ਕਾਰਨ ਤੁਹਾਡਾ ਮਨ ਥੋੜਾ ਪਰੇਸ਼ਾਨ ਰਹੇਗਾ। ਤੁਸੀਂ ਇਰੀਟੇਟ ਹੋਵੋਗੇ, ਗੁੱਸਾ ਆਵੇਗਾ, ਸੱਟ ਲੱਗ ਸਕਦੀ ਹੈ ਤੁਹਾਨੂੰ ਜਾਂ ਤੁਹਾਡਾ ਐਕਸੀਡੈਂਟ ਵੀ ਹੋ ਸਕਦਾ ਹੈ। ਇਸ ਲਈ 15 ਅਗਸਤ ਤੋਂ ਪਹਿਲਾਂ ਥੋੜਾ ਜਿਹਾ ਸੰਭਲ ਕੇ ਰਹੋ। ਜੇ ਤੁਹਾਨੂੰ ਮਜਬੂਰੀ 'ਚ ਸਫ਼ਰ ਕਰਨਾ ਵੀ ਪਵੇ ਤਾਂ ਲਾਲ ਕੱਪੜੇ ਪਾ ਕੇ ਜਾਂ ਮੰਗਲਵਾਰ ਵਾਲੇ ਦਿਨ ਨਾ ਕਰੋ। ਇਸ ਦਾ ਅਸਰ ਸਿਰਫ ਤੁਹਾਡੇ ਕੰਮਕਾਰ ਤੇ ਨਹੀਂ ਬਲਕਿ ਤੁਹਾਡੀ ਨਿੱਜੀ ਜ਼ਿੰਦਗੀ ਤੇ ਵੀ ਦਿਖਾਈ ਦੇਵੇਗਾ। ਤੁਹਾਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਘਰਦਿਆਂ ਤੇ ਬਹੁਤ ਗੁੱਸਾ ਆਵੇਗਾ ਅਤੇ ਤੁਸੀਂ ਆਪਣੇ ਹਮਦਰਦਾਂ ਦੀ ਬੇਇੱਜ਼ਤੀ ਕਰ ਬੈਠੋਗੇ, ਜਿਸ ਕਾਰਨ ਤੁਹਾਨੂੰ ਆਉਣ ਵਾਲੇ ਸਮੇਂ 'ਚ ਸ਼ਰਮਿੰਦਗੀ ਮਹਿਸੂਸ ਹੋਵੇਗੀ। ਕੰਨਿਆ ਰਾਸ਼ੀ ਵਾਲੇ ਅਗਸਤ ਮਹੀਨੇ 'ਚ ਭਾਵਨਾਵਾਂ 'ਚ ਬਹਿ ਕੇ ਕੋਈ ਫੈਸਲਾ ਨਾ ਲੈਣ, ਸੋਚ ਸਮਝ ਕੇ ਕੰਮ ਕਰਨ ਤਾਂ ਕਿ ਬਾਅਦ 'ਚ ਪਛਤਾਉਣਾ ਨਾ ਪਵੇ। ਜੇ ਤੁਸੀਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨ ਬਾਰੇ ਸੋਚ ਰਹੇ ਹੋ ਤਾਂ ਉਨੀ ਹੀ ਜ਼ਿੰਮੇਵਾਰੀ ਆਪਣੇ ਹੱਥ 'ਚ ਲਿਓ ਜਿੰਨੀ ਤੁਸੀਂ ਚੰਗੀ ਤਰ੍ਹਾਂ ਨਿਭਾ ਸਕੋ। ਇਸ ਸਮੇਂ ਤੁਸੀਂ ਜੋ ਵੀ ਕੰਮ ਕਰੋਗੇ ਉਸ ਦਾ ਫਾਇਦਾ ਤਾਂ ਹੋਵੇਗਾ, ਪਰ ਲੋਕਾਂ ਨਾਲ ਤੁਹਾਡੇ ਝਗੜੇ ਵੀ ਹੋਣਗੇ। ਪਰ ਹਾਂ, 15 ਅਗਸਤ ਤੋਂ ਬਾਅਦ ਅਚਾਨਕ ਕੁਝ ਵੱਡੇ ਖਰਚੇ ਆ ਸਕਦੇ ਹਨ। ਘਰ ਦੇ ਕਿਸੇ ਬਜ਼ੁਰਗ ਮੈਂਬਰ ਦੀ ਸਿਹਤ ਵੀ ਅਚਾਨਕ ਖਰਾਬ ਹੋ ਸਕਦੀ ਹੈ, ਜਿਸ ਨਾਲ ਤੁਸੀਂ ਚਿੰਤਾ ਦੇ ਵਿੱਚ ਪੈ ਜਾਓਗੇ। ਤੁਹਾਡੀ ਆਪਣੀ ਸਿਹਤ ਵੀ ਮੈਨੂੰ ਚੰਗੀ ਨਹੀਂ ਲੱਗ ਰਹੀ। ਤੁਹਾਡੀਆਂ ਜ਼ਿੰਮੇਵਾਰੀਆਂ ਅਤੇ ਖਰਚਿਆਂ ਦਾ ਬੋਝ ਵਧੇਗਾ। ਜੇਕਰ ਤੁਸੀਂ ਵਿਦਿਆਰਥੀ ਹੋ ਅਤੇ ਕਿਸੇ ਮੁਕਾਬਲੇ ਦੀ ਤਿਆਰੀ ਕਰ ਰਹੇ ਹੋ ਤਾਂ ਆਲਸ ਛੱਡ ਕੇ ਮਿਹਨਤ ਕਰੋ, ਤੁਹਾਨੂੰ ਮਨਚਾਹੀ ਕਾਮਯਾਬੀ ਮਿਲ ਸਕਦੀ ਹੈ। ਅਗਸਤ ਤੋਂ ਸਤੰਬਰ ਤੱਕ ਰਿਸ਼ਤੇ ਸੁਧਾਰਨ ਦੀ ਕੋਸ਼ਿਸ਼ ਕਰੋ। ਲੋਕਾਂ ਦੀ ਆਲੋਚਨਾ ਕਰਨ ਤੋਂ ਬਚੋ ਅਤੇ ਅਜਿਹੇ ਲੋਕਾਂ ਤੋਂ ਵੀ ਦੂਰ ਰਹੋ ਜੋ ਦੂਜਿਆਂ ਦੀ ਆਲੋਚਨਾ ਕਰਦੇ ਹਨ। ਪ੍ਰੇਮ ਸੰਬੰਧਾਂ 'ਚ ਵੀ ਸਾਵਧਾਨ ਰਹੋ। ਤੁਹਾਡਾ ਸਾਥੀ ਤੁਹਾਨੂੰ ਧੋਖਾ ਦੇ ਸਕਦਾ ਹੈ ਜਾਂ ਤੁਸੀਂ ਉਸ ਨੂੰ ਧੋਖਾ ਦਿੰਦੇ ਫੜ ਸਕਦੇ ਹੋ।
ਹੁਣ ਆਪਾਂ ਉਪਾਅ ਦੀ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਹਰ ਰੋਜ਼ ਗਣਪਤੀ ਨੂੰ ਦਰਵਾ ਚੜਾਓ, ਸ੍ਰੀ ਗਣੇਸ਼ ਚਾਲੀਸਾ ਦਾ ਪਾਠ ਕਰੋ। ਬੁੱਧਵਾਰ ਵਾਲੇ ਦਿਨ ਕਿਸੇ ਕਿੰਨਰ ਨੂੰ ਹਰੇ ਰੰਗ ਦੇ ਕੱਪੜੇ ਜਾਂ ਚੀਜ਼ਾਂ ਦਾਨ ਕਰੋ। ਸ਼੍ਰੀ ਕ੍ਰਿਸ਼ਨ ਭਗਵਾਨ ਦੀ ਪੂਜਾ ਕਰੋ, ਕਿਉਂਕਿ ਅਗਸਤ 'ਚ ਉਹਨਾਂ ਦਾ ਜਨਮ ਦਿਨ ਹੈ। ਕੰਨਿਆ ਰਾਸ਼ੀ ਵਾਲਿਓ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਅਗਸਤ ਦੇ ਮਹੀਨੇ 'ਚ ਸ਼੍ਰੀ ਕ੍ਰਿਸ਼ਨ ਭਗਵਾਨ ਦੀ ਪੂਜਾ ਬਹੁਤ ਜ਼ਰੂਰੀ ਹੈ, ਪਰ 1 ਅਗਸਤ ਤੋਂ 15 ਅਗਸਤ ਤੱਕ 5 ਗੱਲਾਂ ਜ਼ਰੂਰ ਸਮਝ ਲਿਓ। ਪਹਿਲੇ ਨੰਬਰ ਤੇ ਦੂਜਿਆਂ ਦੀ ਗੱਲ 'ਚ ਦਖਲ ਨਾ ਦਿਓ। ਦੂਜੇ ਨੰਬਰ ਤੇ ਘਰ ਦੇ ਅੰਦਰ ਸਾਵਧਾਨੀ ਰੱਖੋ। ਤੀਜੇ ਨੰਬਰ ਤੇ ਜਿੰਨਾ ਤੁਹਾਡੇ ਕੋਲ ਹੈ ਉਸ ਤੋਂ ਘੱਟ ਦਿਖਾਓ। ਚੌਥੇ ਨੰਬਰ ਤੇ ਗੁੱਸੇ ਅਤੇ BP sugar ਦਾ ਖਿਆਲ ਰੱਖੋ। ਪੰਜਵੇਂ ਨੰਬਰ ਤੇ 1 ਅਗਸਤ ਤੋਂ 15 ਅਗਸਤ ਦੇ ਵਿਚਕਾਰ ਕੋਈ ਆਪਰੇਸ਼ਨ ਨਾ ਕਰਵਾਓ। ਆਪਣੇ ਮਾਤਾ ਪਿਤਾ ਅਤੇ ਭੈਣ ਭਰਾ ਦਾ ਸਹਿਯੋਗ ਲਓ, ਕਿਉਂਕਿ ਅਗਸਤ ਦੇ ਮਹੀਨੇ 'ਚ ਤੁਹਾਡੇ ਭਰਾ ਨਾਲ ਬਿਨਾਂ ਵਜ੍ਹਾ ਝਗੜਾ ਹੋ ਸਕਦਾ ਹੈ ਅਤੇ ਇਹ ਬਹੁਤ ਅੱਗੇ ਵੱਧ ਸਕਦਾ ਹੈ। ਕੰਨਿਆ ਰਾਸ਼ੀ ਵਾਲਿਓ, ਮੈਂ ਹਮੇਸ਼ਾ ਤੁਹਾਡੇ ਨਾਲ ਹਾਂ। ਇਹ ਸਿਰਫ 14 ਦਿਨ ਦੀ ਗੱਲ ਹੈ, ਉਸ ਤੋਂ ਬਾਅਦ ਤੁਸੀਂ ਸੁੱਖ ਦਾ ਸਾਹ ਲਓਗੇ। ਮੰਗਲ ਦਾ ਸਾਲ ਹੈ, ਇਸ ਲਈ ਕੰਨਿਆ ਰਾਸ਼ੀ ਵਾਲੇ ਇਹ ਨਾ ਭੁੱਲਣ ਕਿ ਇਹਨਾਂ 14 ਦਿਨਾਂ 'ਚ ਵੱਡਾ ਘਰ ਬਣਾਉਣ ਦਾ ਸੁਪਨਾ ਵੀ ਪੂਰਾ ਹੋ ਸਕਦਾ ਹੈ ਅਤੇ ਕੋਈ ਸਾਲਾਂ ਤੋਂ ਚੱਲਦਾ ਕੋਰਟ ਕੇਸ ਵੀ ਖਤਮ ਹੋ ਸਕਦਾ ਹੈ। ਇਹ ਵੀ ਹੋ ਸਕਦਾ ਹੈ ਕਿ ਤੁਸੀਂ ਪੁਰਾਣਾ ਘਰ ਤੋੜ ਕੇ ਪੂਰਾ ਨਵਾਂ ਬਣਾਓ। ਇਸ ਲਈ ਮੰਗਲ ਜਦੋਂ ਆਉਂਦਾ ਹੈ ਤਾਂ ਸਿਰਫ ਅਮੰਗਲ ਹੀ ਨਹੀਂ, ਚੰਗਾ ਵੀ ਕਰਦਾ ਹੈ। ਜਿਹੜੇ ਲੋਕ ਵਿਆਹ ਕਰਵਾਉਣਾ ਚਾਹੁੰਦੇ ਹਨ, ਉਹਨਾਂ ਨੂੰ ਇਹਨਾਂ 14-15 ਦਿਨਾਂ 'ਚ ਅਚਾਨਕ ਕੋਈ ਕੁੜੀ ਜਾਂ ਮੁੰਡਾ ਮਿਲ ਸਕਦਾ ਹੈ। ਵਿਆਹ ਦੇ ਵੀ ਪੂਰੇ ਯੋਗ ਬਣ ਰਹੇ ਹਨ। ਇਹ ਸੀਗੀ ਅੱਜ ਦੀ ਕੰਨਿਆ ਰਾਸ਼ੀ ਵਾਲਿਆਂ ਦੀ ਪੂਰੀ ਕੁੰਡਲੀ ਜੋ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਸ ਤੁਸੀਂ ਨੇ ਇਹਨਾਂ 14 ਦਿਨਾਂ ਦੇ ਵਿੱਚ ਜੋ ਜੋ ਗੱਲਾਂ ਤੁਹਾਨੂੰ ਦੱਸੀਆਂ ਨੇ, ਇਹਨਾਂ ਦੇ ਉੱਤੇ ਥੋੜਾ ਜਿਹਾ ਗੌਰ ਕਰਨਾ ਹੈ। ਬਾਕੀ ਤੁਹਾਡੀ ਜ਼ਿੰਦਗੀ ਜਿਵੇਂ ਚੱਲ ਰਹੀ ਹੈ ਉਸੇ ਤਰੀਕੇ ਦੇ ਨਾਲ ਚੱਲਦੀ ਰਹੇਗੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਹਮੇਸ਼ਾ ਹੀ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਰਹਿਣ। ਮਿਲਦੇ ਹਾਂ ਇੱਕ ਹੋਰ ਨਵੀਂ ਰਾਸ਼ੀ ਦੇ ਨਾਲ ਤੇ ਨਵੀਂ ਸੋਚ ਦੇ ਨਾਲ। ਉਦੋਂ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਅਸੀਂ ਚੱਲਦੇ ਹਾਂ। ਧੰਨਵਾਦ।